ਆਪਾਂ ਬਚਪਨ ਤੋਂ ਦੇਖਦੇ ਸੀ, ਜਦੋਂ ਸਕੂਲ ਟਾਈਮ ਤੇ ਜਾਂਦੇ ਹੁੰਦੇ ਸੀਗੇ, ਕੋਈ ਬੇਸਹਾਰਾ ਜਾਨਵਰ ਪਿਆ ਹੁੰਦਾ ਸੀ, 4-5 ਦਿਨ ਲਗਾਤਾਰ ਦੇਖਦੇ ਸੀ, ਉੱਥੇ ਹੀ ਪਿਆ ਪਿਆ ਤੜਪ ਤੜਪ ਮਰ ਜਾਂਦਾ ਸੀ ਉਹ। ਫਿਰ ਮਨ ਚ ਆਇਆ ਕਿ ਚੱਲ ਇਹੀ ਕੰਮ ਆਪਾਂ ਸਟਾਰਟਿੰਗ ਕਰ ਦਈਏ ਹੌਲੀ ਹੌਲੀ। ਜੇ ਆਪਣੇ ਸ਼ਹਿਰ ਨੂੰ ਆਪਾਂ ਸਾਫ਼ ਸੁਥਰਾ ਨਾ ਰੱਖ ਸਕੀਏ, ਫਿਰ ਫਾਇਦਾ ਕੀ ਆਪਣਾ? ਮੈਂ ਕਹਿੰਦਾ ਜੀ 10 ਬੰਦੇ ਮੇਰੇ ਨਾਲ ਦੇ ਹੋਰ ਹੋ ਜਾਣ, ਆਪਾਂ ਨੂੰ ਕਿਤੇ ਇਹੋ ਜਿਹਾ ਜ਼ਖਮੀ ਪਸ਼ੂ ਦਿਖੂਗਾ ਹੀ ਨਹੀਂ। ਕਿਉਂ ਜੇ ਕਰੀਏ ਆਪਾਂ ਫੇਰ ਹੀ ਆਪਾਂ ਨੂੰ ਚੰਗਾ ਲੱਗਦਾ।
ਕੁਝ ਕਰ ਰਹੇ ਹੋ ਇਸ ਦੇ ਨਾਲ ਨਾਲ ਕੰਮ ਕੁਝ ਹੀ ਆਪਦੇ ਪੇਟ ਵਾਸਤੇ?
ਕੱਲੀ ਸੇਵਾ ਹੀ ਕਰੀਦੀ ਜੀ।
ਤੁਹਾਨੂੰ ਕਾਲ ਆਉਂਦੀ ਹੈ ਕਿਸੇ ਪਸ਼ੂ ਜਿਵੇਂ ਬਿਮਾਰ ਹੋ ਗਿਆ ਕਿ ਤੁਸੀਂ ਆਪ ਹੀ ਐਵੇਂ ਹੀ ਲੱਗੇ ਰਹਿੰਦੇ ਹੋ?
ਆਪ ਹੀ, ਪਹਿਲੀ ਗੱਲ ਤਾਂ ਜੀ ਮੈਂ ਆਪ ਤੁਰਿਆ ਫਿਰਦਾ ਹੁੰਦਾ, ਮੈਨੂੰ ਦੇਖ ਜੇ ਕੋਈ ਆਪ ਮਨ ਨੂੰ ਹੀ ਹੋ ਜਾਂਦਾ ਕਿ ਯਾਰ ਇਹ ਤਕਲੀਫ ਚ ਹੈ, ਚੱਲ ਇਹਦਾ ਕਰੇ ਕਿ ਇਹੀ ਤਕਲੀਫ ਇਹਦੀ ਵੱਧਦੀ ਜਾਊਗੀ, ਵੱਧਦੀ ਜਾਊਗੀ, ਉਹਦਾ ਕੀ ਫਾਇਦਾ।
ਤੁਹਾਨੂੰ ਦੇਖੀ ਨਹੀਂ ਜਾਂਦੀ ਇਹਨਾਂ ਤੇ?
ਨਹੀਂ, ਦੇਖਿਆ ਨਹੀਂ ਜਾਂਦਾ, ਕੁੱਤਾ ਪਿਆ ਹੋਵੇ ਉਹਨੂੰ ਵੀ ਨੀ ਦੇਖਿਆ ਜਾਂਦਾ। ਆਪਾਂ ਨੂੰ ਐ ਹੁੰਦਾ ਕਿ ਇਹਦਾ ਕਰੀਏ ਕੁਛ ਨਾ ਕੁਛ। ਜ਼ਖਮ ਬਹੁਤ ਦੇਖੇ ਜੀ, ਭੂਸਰੇ ਹੋਏ, ਸਾਨ੍ਹਾਂ ਨਾਲ ਵੀ ਪੇਚਾ ਪਿਆ ਕਈ ਵਾਰੀ, ਗਾਵਾਂ ਵੀ ਮਗਰ ਪੈ ਜਾਂਦੀਆਂ, ਕੁੱਤੇ ਵੀ ਮਗਰ ਪੈ ਜਾਂਦੇ ਆ। ਪਰ ਆਪਣੇ ਮਨ ਨੂੰ ਹੈਗਾ ਕਿ ਹਾਂ ਆਪਾਂ ਇਹੀ ਕੰਮ ਰੈਗੂਲਰ ਸਟਾਰਟ ਰੱਖਣਾ ਹੀ ਰੱਖਣਾ।
ਇਹ ਤਾਂ ਕਿਸ ਤਰ੍ਹਾਂ ਤੁਸੀਂ ਇਕੱਲੇ ਕਿਸ ਤਰ੍ਹਾਂ ਕਰ ਲੈਂਦੇ ਹੋ?
ਉਹ ਤੁਹਾਨੂੰ ਪਤਾ ਹੀ ਹੈ, ਸਿੰਘ ਤਾਂ ਜਦੋਂ ਲੱਖ ਨਾਲ ਲੜ ਜਾਂਦੇ ਆ ਤੇ ਜਾਨਵਰ ਦੀ ਕਿਹੜੀ ਗੱਲ ਹੈ। ਹੁਣ ਕਾਬੂ ਕਰਨਾ, ਹੁਣ ਸ਼ੇਰ ਨੂੰ ਵੀ ਇਕੱਲਾ ਬੰਦਾ ਕਾਬੂ ਕਰ ਹੀ ਲੈਂਦਾ। ਬਸ ਉਹਦੇ ਮਨ 'ਚ ਠਾਣਨਾ ਚਾਹੀਦਾ ਉਹਨੂੰ ਕਿ ਮੈਂ ਇਹ ਕਰ ਸਕਦਾ। ਜੇ ਆਪਾਂ ਠਾਣ ਲਈਏ ਤਾਂ ਕੀ ਕੁਛ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ, Daily Post Punjabi TV ਤੇ ਤੁਹਾਡਾ ਸਵਾਗਤ ਹੈ। ਮੈਂ ਕਪਿਲ ਸ਼ਰਮਾ। ਅੱਜ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਵਾਵਾਂਗੇ ਜਿਹੜਾ ਕਿ ਜਾਨਵਰਾਂ ਅਤੇ ਪਸ਼ੂਆਂ ਦੇ ਇਲਾਜ ਲਈ ਇਕੱਲੇ ਹੀ ਤੁਰਿਆ ਫਿਰਦਾ ਹੈਗਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਚਾਰ ਬੰਦਿਆਂ ਦਾ ਕੰਮ ਇਕੱਲਾ ਕਰਦਾ ਹੈਗਾ। ਤਾਂ ਪਸ਼ੂ ਜਿੱਥੇ ਵੀ ਦਿਖ ਜੇ, ਇਹ ਸਵੇਰੇ ਆਪਣੇ ਮੋਟਰਸਾਈਕਲ ਤੇ ਨਿਕਲਦਾ ਹੈਗਾ, ਬੈਗ ਲੈ ਕੇ, ਵਿੱਚ ਦਵਾਈਆਂ ਪਾ ਕੇ, ਤੇ ਇਕੱਲਾ ਹੀ ਪਸ਼ੂ ਹੋਵੇ ਚਾਹੇ ਕੁੱਤੇ ਹੋਣ, ਕਿਸੇ ਤਰ੍ਹਾਂ ਦਾ ਵੀ ਜਾਨਵਰ ਹੋਣ, ਤਾਂ ਇਹਨੇ ਉੱਥੇ ਹੀ ਇਲਾਜ ਸ਼ੁਰੂ ਕਰ ਦੇਣਾ ਹੈਗਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਬੰਦਾ ਗਊ ਸੇਵਾ ਕਰ ਰਿਹਾ ਹੈਗਾ, ਚਾਹੇ ਉਹ ਬਲਦ ਹੋਵੇ ਚਾਹੇ ਉਹ ਪਸ਼ੂ ਹੋ, ਕਿਸੇ ਵੀ ਤਰ੍ਹਾਂ ਦਾ ਜਾਨਵਰ ਹੋਵੇ, ਇਸ ਵਿਅਕਤੀ ਵੱਲੋਂ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈਗਾ। ਪਹਿਲਾਂ ਸਾਰੇ ਇਸ ਦੀ ਗੱਲ ਕਰੀਏ ਤਾਂ ਦਵਾਈਆਂ ਇਹਦੇ ਬੈਗ 'ਚ ਨੇ। ਤਾਂ ਸਾਰੀ ਗੱਲਬਾਤ ਕਰਾਂਗੇ ਇਸ ਵਿਅਕਤੀ ਨਾਲ, ਕਿਸ ਤਰ੍ਹਾਂ ਇਹਦੇ ਮਨ 'ਚ ਆਇਆ, ਪਰਿਵਾਰ 'ਚ ਕੌਣ ਹੈਗੇ, ਇਸ ਤੋਂ ਪਹਿਲਾਂ ਕੀ ਕੰਮ ਕਰਦਾ ਰਿਹਾ ਇਹ ਵਿਅਕਤੀ, ਤਾਂ ਸਾਰੀ ਗੱਲਬਾਤ ਇਹਦੇ ਨਾਲ ਕਰਦੇ ਨੇ।
ਤਾਂ ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਇਹ ਜਿਹੜਾ ਨੌਜਵਾਨ ਹੈ ਚਾਰ ਵਿਅਕਤੀਆਂ ਦਾ ਇਕੱਲਾ ਹੀ ਕੰਮ ਕਰਦਾ ਹੈਗਾ। ਜਿੱਥੇ ਵੀ ਪਸ਼ੂ ਜਾਂ ਕੋਈ ਡੋਗੀ ਕਿਸ ਤਰ੍ਹਾਂ ਦਾ ਵੀ ਜਾਨਵਰ ਦਿਖਦਾ ਹੈ ਤਾਂ ਇਹ ਇਕੱਲਾ ਹੀ ਸੇਵਾ ਕਰਨ ਲੱਗ ਪੈਂਦਾ ਹੈ। ਤਾਂ ਸਵੇਰੇ ਨਿਕਲਦਾ ਹੈਗਾ ਤਾਂ ਆਥਣੇ ਇਹਨੂੰ ਇਹ ਨਹੀਂ ਪਤਾ ਵੀ ਮੈਂ ਘਰੇ ਕਿਸ ਤਰ੍ਹਾਂ ਜਾਣਾ ਹੈ। ਕੋਈ ਵੀ ਪਸ਼ੂ ਇਹਨੂੰ ਰਾਤ ਨੂੰ ਜੇ ਦੇਰ ਰਾਤ ਵੀ ਮਿਲ ਜਾਂਦਾ ਤਾਂ ਉਸ ਤਰ੍ਹਾਂ ਹੀ ਇਹ ਸੇਵਾ ਆਪਣੀ ਜਾਰੀ ਰੱਖਦਾ ਹੈਗਾ। ਤਾਂ ਗੱਲਬਾਤ ਵੀ ਕਰਾਂਗੇ ਨੌਜਵਾਨ ਨਾਲ, ਕਿਸ ਤਰ੍ਹਾਂ ਇਹਦੇ ਮਨ 'ਚ ਆਇਆ ਇਹ ਸੇਵਾ ਕਰਨੀ, ਤਾਂ ਕੌਣ ਕਿਸ ਤਰ੍ਹਾਂ ਇਹਦੀ ਹੈਲਪ ਕਰਦੇ ਨੇ ਜਿਹੜੇ ਕਿ ਸੰਸਥਾ ਵਾਲੇ ਨੇ, ਤਾਂ ਸਾਰੀ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਹੱਥ ਦੇ ਵਿੱਚ ਇੰਜੈਕਸ਼ਨ, ਪੱਟੀਆਂ ਕਿਸ ਤਰ੍ਹਾਂ ਹੱਥ 'ਚ ਫੜੀਆਂ ਹੋਈਆਂ ਇਹਨਾਂ ਨੇ। ਤਾਂ ਨੌਜਵਾਨ ਨੂੰ ਅਸੀਂ ਬੁਲਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਮਨੂ ਬਰਾੜ।
ਮਨੂ ਬਰਾੜ ਜੀ, ਤੁਸੀਂ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਇਹ ਸੇਵਾ ਕਰ ਰਹੇ ਹੋ?
ਹਾਂ, ਆਪਾਂ ਬਚਪਨ ਤੋਂ ਦੇਖਦੇ ਸੀਗੇ, ਜਦੋਂ ਸਕੂਲ ਟਾਈਮ ਤੇ ਜਾਂਦੇ ਹੁੰਦੇ ਸੀਗੇ, ਕੋਈ ਬੇਸਹਾਰਾ ਜਾਨਵਰ ਪਿਆ ਹੁੰਦਾ ਸੀ, 4-5 ਦਿਨ ਲਗਾਤਾਰ ਦੇਖਦੇ ਸੀ, ਉੱਥੇ ਹੀ ਪਿਆ ਪਿਆ ਤੜਪ ਤੜਪ ਮਰ ਜਾਂਦਾ ਸੀ ਉਹ।
ਹੂੰ
ਫਿਰ ਮਨ ਚ ਆਇਆ ਕਿ ਚੱਲ ਇਹੀ ਕੰਮ ਆਪਾਂ ਸਟਾਰਟਿੰਗ ਕਰ ਦਈਏ ਹੌਲੀ ਹੌਲੀ, ਤੇ ਫਿਰ ਗਊਸ਼ਾਲਾ ਦੇ ਵਿੱਚ ਐਡ ਹੋ ਗਿਆ। ਚਾਚਾ ਜੀ ਮੇਰੇ ਉੱਥੇ ਜੌਬ ਕਰਦੇ ਸੀ, ਮੈਨੇਜਰ ਸੀਗੇ। ਉਹਨਾਂ ਦੀ ਉਂਗਲੀ ਤੇ ਸੱਟ ਵੱਜ ਗਈ ਸੀ, ਪਰ ਉਹਨਾਂ ਕਰਕੇ ਕਿ ਨਾਲ ਜਾਣ ਲੱਗ ਗਿਆ ਮੈਂ ਉੱਥੇ ਗਊਸ਼ਾਲਾ 'ਚ, ਕਿ ਉਹ ਕਹਿੰਦਾ ਚੱਲ ਤੂੰ ਜਾ ਵੜਿਆ ਕਰ।
ਹੂੰ ਹੂੰ
ਉੱਥੇ ਦੇਖਦੇ ਦੇਖਦੇ ਜਾਨਵਰਾਂ ਨੂੰ ਐਂ ਹੀ ਹੋਇਆ ਮਨ 'ਚ ਕਿ ਆਪਾਂ ਵੀ ਸਿੱਖ ਲੈਂਦੇ ਹਾਂ ਇਹ ਕੰਮ, ਕਿ ਆਹ ਸਿੱਖ ਕੇ ਕੰਮ ਆਪਾਂ ਬਾਜ਼ਾਰ 'ਚ ਹੁਣ ਰਹਿੰਦੇ ਹਾਂ, ਆਪਣੇ ਸ਼ਹਿਰ 'ਚ ਰਹਿੰਦੇ ਹਾਂ, ਜੇ ਆਪਣੇ ਸ਼ਹਿਰ ਨੂੰ ਆਪਾਂ ਸਾਫ਼ ਸੁਥਰਾ ਨਾ ਰੱਖ ਸਕੀਏ ਫਿਰ ਫਾਇਦਾ ਕੀ ਆਪਣਾ।
ਹੂੰ ਹੂੰ
ਮੈਂ ਕਹਿੰਦਾ ਜੀ 10 ਬੰਦੇ ਮੇਰੇ ਨਾਲ ਦੇ ਹੋਰ ਹੋ ਜਾਣ ਨਾ, ਆਪਾਂ ਨੂੰ ਕਿਤੇ ਇਹੋ ਜਿਹਾ ਜ਼ਖਮੀ ਪਸ਼ੂ ਦਿਖੂਗਾ ਹੀ ਨਹੀਂ।
ਹੂੰ।
ਕਿਉਂ ਜੇ ਕਰੀਏ ਆਪਾਂ ਫੇਰ ਹੀ ਆਪਾਂ ਨੂੰ ਚੰਗਾ ਲੱਗਦਾ ਗਾ। ਆਪਣੇ ਮਨ ਨੂੰ ਬਹੁਤ ਚੰਗਾ ਲੱਗਦਾ ਕਿ ਹਾਂ।
ਮਨੂ ਜੀ, ਤੁਸੀਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਰਹੇ ਹੋ ਜਾਂ ਕੁਝ ਕਰ ਰਹੇ ਹੋ ਇਸ ਦੇ ਨਾਲ ਨਾਲ ਕੰਮ ਕੁਝ ਆਪਦੇ ਪੇਟ ਵਾਸਤੇ?
ਨਹੀਂ, ਇਕੱਲੀ ਸੇਵਾ ਹੀ ਕਰੀਦੀ ਜੀ।
ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਪਰ 3-4 ਹਜ਼ਾਰ ਰੁਪਈਆ ਆਸੇ ਪਾਸੇ ਡੋਨੇਸ਼ਨ ਆ ਜਾਂਦਾ, ਬਸ ਉਹਦੇ ਨਾਲ ਹੀ ਬਸ ਚੱਲੀ ਜਾਂਦਾ ਉਹਦੇ
ਤੇ ਦਵਾਈਆਂ ਦੀ ਗੱਲ ਕੀਤੀ ਜਾਵੇ ਇਹਨਾਂ ਤੇ ਦਵਾਈਆਂ ਇੰਨੀ ਮਹਿੰਗੀਆਂ ਲੱਗਦੀਆਂ, ਇੰਜੈਕਸ਼ਨ ਲੱਗਦੇ ਨੇ, ਪੱਟੀਆਂ ਲੱਗਦੀਆਂ ਨੇ।
ਦਵਾਈਆਂ ਕੁਛ ਕੁ ਤਾਂ ਜੀ ਇੱਕ ਦੋ ਸੁਸਾਇਟੀਆਂ ਦੇ ਹੈਗੇ ਆ ਬੰਦੇ, ਉਹਨਾਂ ਨਾਲ ਲਿੰਕ ਹੈਗੇ ਆ, ਜਿਵੇਂ 3-4 ਹਜ਼ਾਰ ਰੁਪਏ ਦੀ, 5,000 ਰੁਪਏ ਦੀ ਉਹ ਦਵਾਈ ਦਵਾ ਦਿੰਦੇ ਆ।
ਹੂੰ ਹੂੰ।
ਕਿ ਦਵਾਈਆਂ ਫਿਰ ਵੀ ਜ਼ਿਆਦਾ ਲੱਗਦੀਆਂ, ਤੇ ਬਸ ਉਹਨੇ ਨਾਲ ਬਸ ਆਪਦਾ ਆਪਦਾ ਇੱਕ ਹਿਸਾਬ ਦਾ ਗੁਜ਼ਾਰਾ ਕਰੀ ਜਾਂਦੇ ਆ।
ਮਨੂ ਜੀ, ਜੇ ਗੱਲ ਕੀਤੀ ਜਾਵੇ ਤੁਹਾਨੂੰ ਕੋਲ ਆਉਂਦੀ ਹੈ ਕਿਸੇ ਪਸ਼ੂ ਜਿਵੇਂ ਬਿਮਾਰ ਹੋ ਗਿਆ, ਕਿ ਤੁਸੀਂ ਆਪ ਹੀ ਐਵੇਂ ਹੀ ਲੱਗੇ ਰਹਿੰਦੇ ਹੋ?
ਆਪ ਹੀ ਪਹਿਲੀ ਗੱਲ ਤਾਂ ਜੀ ਮੈਂ ਆਪ ਤੁਰਿਆ ਫਿਰਦਾ ਹੁੰਦਾ, ਮੈਨੂੰ ਦੇਖ ਜੇ ਕੋਈ ਆਪ ਮਨ ਨੂੰ ਹੀ ਹੋ ਜਾਂਦਾ ਕਿ ਯਾਰ ਇਹ ਤਕਲੀਫ 'ਚ ਹੈ, ਚੱਲ ਇਹਦਾ ਕਰੇ ਕਿ ਇਹੀ ਤਕਲੀਫ ਇਹਦੀ ਵੱਧਦੀ ਜਾਊਗੀ ਵੱਧਦੀ ਜਾਊਗੀ, ਉਹਦਾ ਕੀ ਫਾਇਦਾ ਗਾ।
ਤੁਹਾਨੂੰ ਦੇਖੀ ਨਹੀਂ ਜਾਂਦੀ ਇਹਨਾਂ ਦੀ ਤਕਲੀਫ?
ਨਹੀਂ ਦੇਖਿਆ ਨਹੀਂ ਜਾਂਦਾ, ਕੁੱਤਾ ਪਿਆ ਹੋਵੇ ਉਹਨੂੰ ਵੀ ਨੀ ਦੇਖਿਆ ਜਾਂਦਾ। ਆਪਾਂ ਨੂੰ ਐਂ ਹੁੰਦਾ ਕਿ ਇਹਦਾ ਕਰੀਏ ਕੁਛ ਨਾ ਕੁਛ, ਪਰ ਉਹਨਾਂ ਦਾ ਹੱਲ ਹੀ ਨਹੀਂ ਹੁੰਦਾ ਜੇ ਆਪਾਂ ਕਰ ਸਕੀਏ ਉਹਦਾ ਕੁਛ, ਕਿ ਜਿੰਨਾ ਕੁ ਹੱਲ ਆਪਾਂ ਪੱਟੀ ਪੁੱਟੀ ਕਰ ਸਕਦੇ ਹਾਂ, ਜ਼ਖਮ ਜ਼ੁਖਮ ਹੋਵੇ ਜਿਹੋ ਜਿਹਾ ਮਰਜ਼ੀ।
ਹੂੰ
ਜ਼ਖਮ ਬਹੁਤ ਦੇਖੇ ਜੀ, ਭੂਸਰੇ ਹੋਏ, ਸਾਨਾਂ ਨਾਲ ਵੀ ਪੇਚਾ ਪਿਆ ਕਈ ਵਾਰੀ, ਗਾਵਾਂ ਵੀ ਮਗਰ ਪੈ ਜਾਂਦੀਆਂ, ਕੁੱਤੇ ਵੀ ਮਗਰ ਪੈ ਜਾਂਦੇ ਆ। ਪਰ ਆਪਣੇ ਮਨ ਨੂੰ ਹੈਗਾ ਕਿ ਹਾਂ, ਆਪਾਂ ਇਹੀ ਕੰਮ ਰੈਗੂਲਰ ਸਟਾਰਟ ਰੱਖਣਾ ਹੀ ਰੱਖਣਾ।
ਇਹ ਤਾਂ ਇਹ ਤਾਂ ਕੰਮ ਮੰਨ ਲਓ ਯਾਰ ਚਾਰ ਪੰਜ ਜਣਿਆਂ ਦਾ ਹੈ, ਮਸ਼ੀਨਾਂ ਨਾਲ ਹੀ ਪਸ਼ੂ ਇੰਨੇ ਹੈਵੀ ਹੈਵੀ ਹੁੰਦੇ ਨੇ, ਕਿਸ ਤਰ੍ਹਾਂ ਤੁਸੀਂ ਇਕੱਲੇ ਕਿਸ ਤਰ੍ਹਾਂ ਕਰ ਲੈਂਦੇ ਹੋ?
ਉਹ ਤੁਹਾਨੂੰ ਪਤਾ ਹੀ ਹੈ, ਸਿੰਘ ਤਾਂ ਜਦੋਂ ਲੱਖ ਨਾਲ ਲੜ ਜਾਂਦੇ ਆ ਤੇ ਜਾਨਵਰ ਦੀ ਕਿਹੜੀ ਗੱਲ ਹੈ ਜੀ।
ਹੂੰ ਹੂੰ
ਹੁਣ ਕਾਬੂ ਕਰਨਾ, ਹੁਣ ਸ਼ੇਰ ਨੂੰ ਵੀ ਇਕੱਲਾ ਬੰਦਾ ਕਾਬੂ ਕਰ ਹੀ ਲੈਂਦਾ ਗਾ।
ਹੂੰ
ਬਸ ਉਹਦੇ ਮਨ 'ਚ ਠਾਣਨਾ ਚਾਹੀਦਾ ਉਹਨੂੰ ਕਿ ਮੈਂ ਇਹ ਕਰ ਸਕਦਾ।
ਹੂੰ
ਜੇ ਆਪਾਂ ਠਾਣ ਲਈਏ ਤਾਂ ਕੀ ਕੁਛ ਨਹੀਂ ਕਰ ਸਕਦੇ ਆਪਾਂ, ਬਹੁਤ ਕੁਛ ਕਰ ਸਕਦੇ ਹਾਂ।
ਹੂੰ ਹੂੰ। ਜੇ ਗੱਲ ਕਰੀਏ ਪਰਿਵਾਰ ਚ ਕੌਣ ਹੈ ਤੁਹਾਡਾ, 3000 ਰੁਪਏ ਚ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਉਹ ਪਰਿਵਾਰ 'ਚ ਤਾਂ ਜੀ ਮੰਮੀ ਡੈਡੀ ਹੈਗੇ ਆ, ਡੈਡੀ ਮੇਰਾ ਹੈਂਡੀਕੈਪ ਹੈ ਜੀ, ਉਹ ਆਟੋ ਚਲਾਉਂਦੇ ਆ, ਬਸ ਆਪਦਾ ਸਬਜ਼ੀ ਪਾਣੀ ਦਾ ਥੋੜ੍ਹਾ ਮੋਟਾ ਉਹ ਖਰਚਾ ਚਲਾਈ ਰੱਖਦੇ ਆ।
ਹੂੰ ਹੂੰ ਹੂੰ।
ਅਤੇ ਬਾਕੀ ਮੰਮੀ ਇਹ ਘਰਾਂ 'ਚ ਕੰਮ ਕਰਦੇ ਜੀ, ਅਤੇ ਉਹ ਉਹਨਾਂ ਕਰਕੇ ਥੋੜ੍ਹਾ ਮੋਟਾ ਉਹਦਾ ਚੱਲੀ ਜਾਂਦਾ ਬਸ, ਹੋਰ ਕੀ।
ਮੰਮੀ? ਹੂੰ ਹੂੰ
ਹੁਣ ਪਿੱਛੇ ਜੇ ਹੁਣ ਸਾਰਾ ਬਿੱਲ 70,000 ਰੁਪਈਆ ਆਇਆ ਹੋਇਆ ਸੀ, 50,000 ਭਰ ਕੇ ਆਏ ਆ।
ਹੂੰ
ਉਹ ਮਾਫੀ ਮੂਫੀ ਦਾ ਕਿਹੜਾ ਕਰਦਾ ਹੁੰਦਾ ਜੀ, ਕੁਛ ਨਹੀਂ ਮਾਫ ਮੂਫ ਕਰਦੇ ਗੇ, ਗੱਲਾਂ ਗੱਲਾਂ ਰਹਿ ਜਾਂਦੀਆਂ।
ਹੂੰ
ਕਈ ਬੰਦਿਆਂ ਨੂੰ ਕਿਹਾ ਵੀ, ਕੋਈ ਸਾਥ ਦਿੰਦਾ ਨਹੀਂ ਜੀ।
ਹੂੰ। ਨਹੀਂ ਬੋਲਣਾ।
ਬਸ ਆਪਣੇ ਆਪ ਦੇ ਮਨ ਨੂੰ ਹੀ ਕਰਨਾ ਪੈਂਦਾ, ਤਸੱਲੀ ਦੇਣੀ ਪੈਂਦੀ ਹੈ। ਨਹੀਂ ਆਪਾਂ ਮੈਰਿਡ ਹੈ ਜੀ।
ਤੁਸੀਂ ਮੈਰਿਡ ਹੋ, ਅਨਮੈਰਿਡ ਹੋ? ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਜੀ, ਇੱਕ 4 ਸਾਲ ਦਾ ਜੀ, ਇੱਕ 2 ਸਾਲ ਦਾ, 1.5 ਸਾਲ ਦੇ ਲਾਗੇ ਤੱਕ ਹੈ ਜੀ।
ਹੂੰ ਹੂੰ ਹੂੰ। ਤੁਹਾਡੇ ਮਨ ਚ ਆਉਂਦਾ ਨਹੀਂ ਵੀ ਮੈਂ ਹੋਰ ਵੀ ਕੰਮ ਕਰਾਂ, ਘਰ ਦਾ ਗੁਜ਼ਾਰਾ ਵੀ ਚੱਲਣਾ ਚਾਹੀਦਾ ਹੈ, ਕਿਸ ਤਰ੍ਹਾਂ ਕਿ ਪਸ਼ੂਆਂ ਨਾਲ ਹੀ ਇਹਨਾਂ ਦੀ ਦੋਵਾਂ?
ਨਹੀਂ, ਇਹਨਾਂ ਕਰਕੇ ਹੀ ਬਸ, ਇਹਨਾਂ ਕਰਕੇ ਤੁਰੇ ਫਿਰਦੇ ਹਾਂ, ਹੋਰ ਕੀ।
ਹੂੰ ਹੂੰ
ਜੇ ਇਹ ਨਾ ਹੁੰਦੇ ਤਾਂ ਆਪਣਾ ਕੀ ਹੁੰਦੇ ਜੀ, ਆਪਾਂ ਵੀ ਨਾ ਹੁੰਦੇ ਉੱਥੇ ਤਾਂ।
ਹੂੰ ਹੂੰ
ਜੇ ਜਾਨਵਰ ਹੀ ਨਾ ਹੁੰਦਾ ਫਿਰ ਬੰਦਾ ਕਿੱਥੋਂ ਆ ਜਾਂਦਾ?
ਹੂੰ
ਜੇ ਬਾਂਦਰ ਦੀ ਜੂਨੀ ਕਹਿ ਦਈਏ ਆਪਾਂ, ਜੇ ਬਾਂਦਰ ਖੜਾ ਹੀ ਨਾ ਹੁੰਦਾ ਫਿਰ ਬੰਦਾ ਨਹੀਂ ਬਣਦਾ ਸੀ।
ਜੀ।
ਤੇ ਬੰਦੇ ਨੂੰ ਸੋਚਣਾ ਚਾਹੀਦਾ ਆਪਾਂ ਕੀ ਕੁਛ ਨਹੀਂ ਕਰ ਸਕਦੇ। ਇਹ ਤਾਂ ਬੇਜ਼ੁਬਾਨ ਹੈਗੇ ਆ, ਬੋਲ ਕੇ ਦੱਸ ਨਹੀਂ ਸਕਦੇ।
ਹੂੰ
ਬੰਦਾ ਤਾਂ ਬੋਲ ਕੇ ਦੱਸ ਸਕਦਾ, ਬੰਦਾ ਫੋਨ ਵੀ ਕਰ ਸਕਦਾ, ਪਰ ਬੰਦਾ ਕਹਿੰਦਾ ਟਾਈਮ ਕੱਢਦਾ ਨਹੀਂ ਨਾ ਕੋਈ।
ਹੂੰ
ਇਹਨਾਂ ਖਾਤਰ ਟਾਈਮ ਵੀ ਸਪੈਸ਼ਲੀ ਕੱਢਣਾ ਪੈਂਦਾ।
ਹੂੰ।
ਆਪਣੇ ਕੋਲ ਤਾਂ ਖੁੱਲ੍ਹਾ ਟਾਈਮ ਹੈ ਜੀ, ਜਦੋਂ ਮਰਜ਼ੀ ਬੰਦਾ ਫੋਨ ਮਾਰਦੇ, ਆਪਾਂ ਜਾਣਾ ਹੀ ਜਾਣਾ।
ਬਠਿੰਡਾ ਸੰਸਥਾ ਦਾ ਗੜ੍ਹ ਹੈ ਤੇ ਇੱਥੇ ਇੰਨੀ ਸੰਸਥਾ ਹੈਗੀਆਂ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ, ਫਿਰ ਤੁਸੀਂ ਫਿਰ ਵੀ ਇਕੱਲੇ ਲੱਗੇ ਰਹਿੰਦੇ ਹੋ, ਕਿਸੇ ਸੰਸਥਾ ਨਾਲ ਰਲ ਕੇ ਕੰਮ ਨਹੀਂ ਕਰ ਸਕਦੇ?
ਹਾਂਜੀ। ਫਾਰਮੈਲਟੀਆਂ ਹੀ ਅੱਜ ਕੱਲ੍ਹ ਕਈ ਬੰਦਿਆਂ ਨਾਲ ਮੈਂ ਜੁੜਿਆ ਵੀ ਜੀ, ਤੁਹਾਨੂੰ ਐਂ ਕਰੀਏ ਤੇ ਉਹ ਬੰਦੇ ਕੀ ਆਪਦੇ ਲਿੰਕ 'ਚ ਹੀ ਰਹਿੰਦੇ ਆ, ਬਸ ਦਵਾਈਆਂ ਆਪ ਲੈ ਦੇਣਗੇ, ਦੂਜਿਆਂ ਨੂੰ ਅੱਧੀਆਂ ਕੁ ਦਵਾਈਆਂ। ਜਦੋਂ ਐਂ ਮੰਨ ਲਓ ਤੁਸੀਂ ਡੇਟ ਟੱਪ ਜਾਂਦੀ ਆ, ਉਦੋਂ ਦਵਾਈਆਂ ਦੂਜੇ ਨਾਲ ਦੂਜੇ ਨੂੰ ਡੋਨੇਸ਼ਨ ਦੇ ਦਿੰਦੇ ਆ, ਉਹੀ ਪੁਰਾਣੀਆਂ ਦਵਾਈਆਂ ਵਰਤੀ ਜਾਂਦੇ ਆ, ਇੱਕੋ ਸੂਈ ਨਾਲ ਟੀਕੇ ਲਾਈ ਜਾਂਦੇ ਆ। ਆਪਾਂ ਤਾਂ ਹਰੇਕ ਜਾਨਵਰ ਕੋਈ ਵੀ ਆ, ਉਹਦੇ ਨਵੀਂ ਸੂਈ ਵਰਤੀ ਦੀ ਵਰਤੀ ਹੈ। ਸਿਰਿੰਜ ਲਾ ਲਓ, ਕੁੱਤੇ ਦੇ ਨਵੀਂ ਲੱਗਦੀ ਆ, ਕੋਈ ਲਾ ਦੂਗਾ ਇੰਨੀ, ਨਾਲੇ ਕੋਈ ਦਿੰਦਾ ਨਹੀਂ ਆ। ਸਾਨੂੰ ਮੈਡੀਕਲ ਵਾਲੇ ਜਾਣਦੇ ਆ, ਸਾਨੂੰ ਦੇ ਵੀ ਦੇਣਗੇ, ਹੋਰ ਬੰਦੇ ਨੂੰ ਕੋਈ ਦੇਊਗਾ ਵੀ ਨਹੀਂ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ?
ਮੈਨੂੰ ਹੋ ਗਏ ਤਕਰੀਬਨ ਤਾਂ ਹੁਣ 13 ਸਾਲ ਹੋ ਜਾਣਗੇ ਅਕਤੂਬਰ ਦੇ ਵਿੱਚ, ਇਸੇ ਸਾਲ ਦੇ ਵਿੱਚ। ਤੇ 12 ਸਾਲ ਪਹਿਲਾਂ ਹੋ ਗਈ ਇੱਕ ਬਸ ਐਂ ਮਤਲਬ 2-3 ਮਹੀਨੇ ਵਿਹਲੇ ਰਹਿੰਦੇ ਸੀ, ਫਿਰ ਮਨ 'ਚ ਕੁਛ ਨਹੀਂ ਆਉਂਦਾ ਸੀ, ਫਿਰ ਸੋਚੀਦਾ ਸੀ ਯਾਰ ਸੇਵਾ ਕਰਦੇ ਸੀ ਚੰਗੇ ਸੀ ਆਪਦਾ, ਨਾਲੇ ਲੋਕੀ ਜੁੜੇ ਰਹਿੰਦੇ ਸੀ।
ਹੂੰ ਹੂੰ। ਮੈਂ ਨਾ ਕਾਫੀ ਦੇ ਮੰਨ ਲਓ 20-25 ਦਿਨਾਂ ਤੁਹਾਨੂੰ ਦੇਖਦਾ ਆ ਰਿਹਾ, ਉਹ ਵੀ ਜਿਵੇਂ ਤੁਸੀਂ ਰਾਹ 'ਚ ਟੱਕਰ ਜਾਂਦੇ ਹੋ ਜਾਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦੇ ਹੋ, ਤਾਂ ਕਿਸ ਤਰ੍ਹਾਂ ਤੁਹਾਡੇ ਮੰਨ ਲਓ ਘਰੇ ਵੀ ਟਾਈਮ ਦੇਣਾ ਪੈਂਦਾ ਬੱਚਿਆਂ ਨੂੰ, ਤਾਂ ਸਾਰਾ ਦਿਨ ਤੁਸੀਂ ਇਸ ਤੇ ਉਹ ਕਰ ਲੈਂਦੇ ਹੋ ਇਕੱਲੇ ਮੋਟਰਸਾਈਕਲ ਤੇ ਇਹਨੂੰ?
ਹਾਂਜੀ। ਉਹ ਤਕਰੀਬਨ ਤਾਂ ਜੀ ਕਦੇ ਕਦੇ ਹੁਣ ਪੋਸਟ ਨਹੀਂ ਪਾਈ ਦੀ, ਕਿਉਂ ਬਾਕੀ ਤਾਂ ਅੱਧੀਆਂ ਤਾਂ ਉੱਪਰ ਵਾਲਾ ਵੀ ਦੇਖਦਾ ਹੀ ਹੈ, ਉੱਪਰ ਵਾਲੇ ਨੂੰ ਪਤਾ ਹੀ ਹੁੰਦਾ ਕਿ ਕੌਣ ਕਿੰਨਾ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਹੈਗਾ।
ਹੂੰ
ਆਪਾਂ ਤਾਂ ਉੱਪਰ ਵਾਲੇ ਤੇ ਛੱਡ ਦਿੰਦੇ ਹਾਂ ਜੀ। ਜਦੋਂ ਕਈ ਵਾਰੀ ਹੁਣ ਆਪਾਂ ਸੋਸ਼ਲ ਮੀਡੀਆ ਤੇ ਕਈ ਵਾਰੀ ਨਹੀਂ ਐਕਟਿਵ ਹੁੰਦੇ ਗੇ, ਕਿਉਂ ਨਹੀਂ ਹੁੰਦੇ? ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ, ਜੇ ਬੰਦਾ ਐਕਟਿਵ ਨਹੀਂ ਰਹਿੰਦਾ, ਫਿਰ ਕਿਹੜਾ ਕੰਮ ਨਹੀਂ ਕਰਦਾ ਹੋਊਗਾ। ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਹਾਂ, ਜੇ ਬੰਦਾ ਤੁਰਿਆ ਫਿਰਦਾ, ਕਾਹਦੇ ਵਾਸਤੇ ਤੁਰਿਆ ਫਿਰਦਾ।
ਦਵਾਈਆਂ ਦੀ ਗੱਲ ਕੀਤੀ ਜਾਵੇ, ਪਸ਼ੂਆਂ ਤੇ ਇੰਨੀ ਮਹਿੰਗੀ ਦਵਾਈਆਂ ਪੱਟੀਆਂ ਲੱਗਦੀਆਂ, ਇਹ ਕਿੱਥੋਂ ਫਿਰ ਤੁਸੀਂ ਅਰੇਂਜ ਕਰਦੇ ਹੋ?
ਬਸ ਇੱਕ ਦੋ ਟੀਮ ਹੈਗੀ ਹੈ, ਜਿਵੇਂ ਸਮਰਪਣ ਟੀਮ ਕਹਿ ਦਈਏ ਜੀ, ਕਿ ਮਹੀਨੇ ਦਾ ਉਹ ਮੰਨ ਲਓ ਜੀ ਤੁਸੀਂ 5-7 ਹਜ਼ਾਰ ਰੁਪਏ ਦੀ ਉਹ ਹੈਲਪ ਕਰ ਦਿੰਦੇ, ਜਿਵੇਂ 3000 ਰੁਪਏ ਉਹ ਹੈਲਪ ਕਰ ਦਿੰਦੇ ਆ ਉਹ, ਕਿ ਜਿਵੇਂ ਤੇਲ ਪਾਣੀ ਦਾ ਉਹਦਾ ਮਹੀਨੇ ਦਾ ਚਲਾਈ ਜਾਂ ਖਰਚਾ ਵੀ ਆਪਦਾ ਮੰਨ ਲਾ ਜਿਵੇਂ ਮਰਜ਼ੀ ਮੰਨਦਾ ਕਿ ਉਹਦੇ ਚੋਂ ਮੈਂ ਦਵਾਈਆਂ ਵੀ ਕਈ ਵਾਰੀ ਆਪ ਹੀ ਲਿਆਉਣਾ, ਕਈ ਵਾਰੀ ਉਹਦੇ ਚੋਂ ਤੇਲ ਵੀ ਪਵਾ ਲਈਦਾ, ਪਰ ਆਪਦਾ ਖਰਚਾ ਕੀ ਆ, ਬਸ ਆਹੀ ਹੈ ਜੀ, ਦਵਾਈ ਪਾਣੀ ਤੇਲ ਦਾ ਬਸ।
ਤੁਹਾਡੇ ਇਲਾਜ ਨਾਲ ਪਸ਼ੂ ਖੜਾ ਹੋ ਜਾਂਦਾ ਹੈ?
ਆਪਾਂ ਆਸ ਮੰਨਦੇ ਜੀ, ਆਪਾਂ ਨੂੰ ਹੁਨਰ ਹੈਗਾ ਜੀ ਆਪਣੇ 'ਚ, ਆਪਾਂ ਫੇਰ ਹੀ ਤੁਰੇ ਫਿਰਦੇ ਹਾਂ। ਜੇ ਆਪਣੇ 'ਚ ਹੁਨਰ ਨਾ ਹੁੰਦਾ, ਫਿਰ ਆਪਾਂ ਇੱਥੋਂ ਤੱਕ ਥੋੜ੍ਹਾ ਨਾ ਪਹੁੰਚਦੇ, ਆਪਾਂ ਕਦੋਂ ਦੇ ਡਿੱਗ ਪੈਂਦੇ। ਪਰ ਕਈ ਬੰਦੇ ਸਿੱਟਣ ਨੂੰ ਵੀ ਫਿਰਦੇ ਆ, ਉਹ ਜਦੋਂ ਵਹਿਮ ਹੋਇਆ, ਜਦੋਂ ਟਾਈਮ ਹੋਇਆ, ਉਹਨਾਂ ਦੀ ਗੱਲ ਹੈ, ਉਦੋਂ ਹੀ ਦੇਖਾਂਗੇ। ਪਰਮਾਤਮਾ ਬਾਕੀ ਨਾਲ ਸਾਡੇ ਬੈਠਾ ਹੈਗਾ।
ਬਿਲਕੁਲ ਜੀ ਬਿਲਕੁਲ, ਪਰਮਾਤਮਾ ਨਾਲ ਨੇ ਵੀਰ ਦੇ। ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰ, ਪਸ਼ੂ ਨੂੰ ਇਲਾਜ ਕੀਤਾ ਤੇ ਖੜਾ ਕਰਕੇ ਉਹ ਜਾਂਦਾ ਪਸ਼ੂ। ਤਾਂ ਪਸ਼ੂ ਇੱਥੇ ਸੀਗਾ, ਉਹਨੂੰ ਇਸ ਤਰ੍ਹਾਂ ਦਰਦ 'ਚ ਤੜਪ ਰਿਹਾ ਸੀ ਪਸ਼ੂ, ਤੇ ਉਹਦਾ ਇਲਾਜ ਕੀਤਾ, ਪੱਟੀ ਕੀਤੀ, ਟੀਕਾ ਲਾਇਆ ਤਾਂ ਪਸ਼ੂ ਖੜਾ ਕਰਕੇ ਭੇਜਤਾ ਨੌਜਵਾਨ ਨੇ। ਤਾਂ ਸਾਡੇ ਨਾਲ ਮਹੱਲਾ ਵਾਸੀ ਵੀ ਨੇ ਜਿੱਥੇ ਪਸ਼ੂ ਬਿਮਾਰ ਸੀ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪਕ ਹੈ ਜੀ।
ਤੁਸੀਂ ਫੋਨ ਕੀਤਾ ਸੀ ਇਹਨੂੰ?
ਮੈਂ ਇਹਨਾਂ ਨੂੰ ਨਹੀਂ ਫੋਨ ਕੀਤਾ ਜੀ, ਮੈਂ ਇੱਕ ਦੋ ਸੁਸਾਇਟੀਆਂ ਨੂੰ ਫੋਨ ਕੀਤਾ ਸੀ। 2-3 ਦਿਨ ਮੈਂ ਉਹਨਾਂ ਨੂੰ ਲਗਾਤਾਰ ਫੋਨ ਕਰਦਾ ਰਿਹਾ, ਪਰ ਉਹਨਾਂ ਨੇ ਕਿਹਾ ਵੀ ਅਸੀਂ ਥੋੜ੍ਹੇ ਜਿਹੇ ਬਿਜ਼ੀ ਹਾਂ, ਵੀ ਜਦੋਂ ਹੀ ਅਸੀਂ ਫ੍ਰੀ ਹੋਏ ਅਸੀਂ ਭੇਜਾਂਗੇ। ਫਿਰ ਜਦੋਂ ਹੀ ਮੈਂ ਬਾਹਰ ਆਇਆ, ਇਹ ਵੀਰ ਇਕੱਲੇ ਲੱਗੇ ਹੋਏ ਸੀ। ਮੈਂ ਇਹਨਾਂ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਵੀ ਤਿੰਨ ਚਾਰ ਬੰਦਿਆਂ ਦਾ ਕੰਮ ਇਹ ਇਕੱਲੇ ਕਰ ਰਹੇ ਨੇ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਕ ਗਾਂ ਹੋਰ ਹੈ ਸਾਡੇ ਜਿਹਦੇ ਅੱਖ 'ਚ ਸੱਟ ਲੱਗੀ ਵੀ ਹੈ, ਉਹਦੀ ਵੀ 3-4 ਦਿਨ ਪਹਿਲਾਂ ਪੱਟੀ ਹੋਈ ਵੀ ਸੀ, ਉਹਦੀ ਦੁਬਾਰਾ, ਇਹ ਕਹਿੰਦੇ ਉਹਦਾ ਇਲਾਜ ਵੀ ਮੈਂ ਹੀ ਕੀਤਾ ਹੈ। ਮੈਨੂੰ ਬੜੀ ਹੈਰਾਨੀ ਹੋਈ ਵੀ ਇੱਕ ਇਕੱਲਾ ਬੰਦਾ ਸ਼ਹਿਰ 'ਚ ਇੰਨਾ ਵੱਡਾ ਕੰਮ ਕਰ ਰਿਹਾ ਹੈ। ਇਹਨਾਂ ਨੂੰ ਮੈਂ ਕਈ ਵਾਰ ਦੇਖਿਆ ਸੀ ਪਹਿਲਾਂ ਵੀ ਕੰਮ ਕਰਦੇ ਹੋਏ ਇਹੋ ਜਿਹਾ, ਪਰ ਮੇਰੇ ਕੋਲ ਇਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ ਸੀ। ਅੱਜ ਮੈਂ ਇਹਨਾਂ ਦਾ ਜ਼ਰੂਰ ਕੰਟੈਕਟ ਨੰਬਰ ਲਵਾਂਗਾ ਤੇ ਮੈਂ ਕਹੂੰਗਾ ਵੀ ਇਹ ਅੱਗੇ ਵੀ ਇਹੋ ਜਿਹਾ ਕੰਮ ਕਰਦੇ ਰਹਿਣ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ, ਸਰਕਾਰ ਵੀ ਇਹਨਾਂ ਦੀ ਹੈਲਪ ਕਰੇ ਜੀ।
ਤਾਂ ਬਿਲਕੁਲ ਜੀ, ਇਹ ਦੇਖੋ, ਨੌਜਵਾਨ ਨੂੰ ਕੋਈ ਮੈਸੇਜ ਨਹੀਂ ਦਿੱਤਾ। ਜੱਸੀ ਬਰਾੜ ਮੁੰਡਾ ਹੈਗਾ ਨਾਮ। ਪਰਿਵਾਰ 'ਚ ਪਿਤਾ ਜੀ ਅਪਾਹਿਜ ਨੇ, ਆਟੋ ਚਲਾਉਂਦੇ ਨੇ, ਮਾਤਾ ਜੀ ਘਰਾਂ 'ਚ ਸਫਾਈ ਕਰਦੇ ਨੇ। ਇਹ ਜਿਹੜਾ ਵਿਅਕਤੀ ਹੈਗਾ ਪਸ਼ੂਆਂ ਦੇ ਇਲਾਜ ਲਈ ਕੱਲਾ ਤੁਰਿਆ ਫਿਰਦਾ ਹੈਗਾ, ਕੱਲਾ ਹੀ ਬੈਗ ਚੱਕਦਾ ਹੈਗਾ, ਸਵੇਰੇ ਨਿਕਲਦਾ ਤੇ ਸ਼ਾਮ ਨੂੰ ਆਥਣੇ ਘਰੇ ਵੜਦਾ ਹੈਗਾ। ਤੇ ਪਰਿਵਾਰ 'ਚ ਦੋ ਜਿਹੜੇ ਕਿ ਇਹਦੇ ਮੈਰਿਡ ਹੈਗਾ ਤਾਂ ਮੁੰਡਾ, ਦੋ ਜਵਾਕ ਨੇਗੇ, ਦੋਨੋਂ ਜਵਾਕ ਪੜ੍ਹਦੇ ਨੇਗੇ, ਤਾਂ ਘਰ ਦਾ ਗੁਜ਼ਾਰਾ ਚਲਾਉਂਦਾ ਹੈਗਾ। ਇਸ ਤਰ੍ਹਾਂ ਹੀ ਦੱਸਿਆ ਇਸ ਨੌਜਵਾਨ ਨੇ ਜਿਹੜੇ ਕਿ ਇਹਨਾਂ ਦੀ ਦੁਆਵਾਂ ਕਰਕੇ ਮੇਰਾ ਕੰਮ, ਮੇਰਾ ਘਰ ਚੱਲ ਰਿਹਾ ਹੈਗਾ। ਤਾਂ ਇਸ ਤਰ੍ਹਾਂ ਹੀ ਇਸ ਵਿਅਕਤੀ ਦੀ ਸਪੋਰਟ ਕੀਤੀ ਜਾਵੇ। ਸਾਡੇ ਚੈਨਲ ਰਾਹੀਂ ਵੀ ਬੇਨਤੀ ਕਰਦੇ ਹਾਂ, ਇਸ ਵਿਅਕਤੀ ਦੀ ਵੱਧ ਤੋਂ ਵੱਧ ਸਰਕਾਰ ਪੱਖੋਂ ਜਾਂ ਸੰਸਥਾ ਪੱਖੋਂ ਸਪੋਰਟ ਕੀਤੀ ਜਾਵੇ ਤਾਂ ਕਿ ਇਹ ਵਿਅਕਤੀ ਅੱਗੇ ਜਾ ਕੇ ਇਸ ਤਰ੍ਹਾਂ ਹੀ ਪੰਜਾਬ ਦਾ ਨਾਮ ਰੋਸ਼ਨ ਕਰੇ ਤੇ ਸੇਵਾ ਕਰਦਾ ਰਹੇ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।